ਸਤਿ ਸ਼੍ਰੀ ਅਕਾਲ, can Tv Punjabi ਦੇਖਦੇ ਦਰਸ਼ਕਾਂ ਦਾ ਸਵਾਗਤ ਹੈ। ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੁਆਰਾ ਚਲਾਈ ਗਈ ਹੈ, ਜਿਸ ਦੇ ਵਿੱਚ ਨਸ਼ਾ ਤਸਕਰਾਂ ਦੇ ਜਿਹੜੇ ਘਰ ਨੇ ਉਹ ਲਗਾਤਾਰ ਢਾਏ ਜਾ ਰਹੇ ਨੇ। ਉਸ ਦੇ ਵਿੱਚ ਇੱਕ ਘਟਨਾ ਸਾਹਮਣੇ ਆ ਰਹੀ, ਜਿੱਥੇ 123 ਗਜ਼ ਦਾ ਮਕਾਨ ਜਿਹੜਾ ਬਣਿਆ ਹੈ, ਉਸ ਦੇ ਨੀਚੇ ਵਾਲੀਆਂ ਦੁਕਾਨਾਂ ਨੂੰ ਢਾਇਆ ਜਾ ਰਿਹਾ। ਦੱਸ ਦਈਏ ਕਿ ਉਸ ਘਰ ਦੇ ਵਿੱਚ ਇੱਕ ਨੌਜਵਾਨ ਰਹਿੰਦਾ ਹੈ, ਜਿਹੜੀ 22-23 ਸਾਲ ਉਸ ਦੀ ਉਮਰ ਦੱਸੀ ਜਾ ਰਹੀ ਹੈ ਤੇ ਕਮਰਸ਼ੀਅਲ ਨਸ਼ੇ ਦੀ ਤਸਕਰੀ ਕਰਦਾ ਹੈ। ਉਹ ਪੁਲਿਸ ਦੇ ਹੱਥੇ ਚੜ੍ਹਿਆ। ਦੱਸ ਦਈਏ ਉਸ ਦੀ ਪ੍ਰਾਪਰਟੀ ਜਿਹੜੀ ਹੈ ਉਸ ਨੂੰ ਢਾਇਆ ਜਾ ਰਿਹਾ। ਪੀਲਾ ਪੰਜਾ ਪ੍ਰਸ਼ਾਸਨ ਦਾ ਸਰਕਾਰ ਦੇ ਵੱਲੋਂ ਚਲਾਇਆ ਜਾ ਰਿਹਾ। ਦੱਸ ਦਈਏ ਕਿ ਘਟਨਾ ਪਟਿਆਲਾ ਤੋਂ ਸਾਹਮਣੇ ਆ ਰਹੀ ਹੈ, ਬਾਬਾ ਦੀਪ ਸਿੰਘ ਕਲੋਨੀ ਦੀ ਇਹ ਘਟਨਾ, ਜਿੱਥੇ ਇਹ ਪੀਲਾ ਪੰਜਾ ਸਰਕਾਰ ਦੇ ਵੱਲੋਂ ਚਲਾਇਆ ਜਾ ਰਿਹਾ। ਦੱਸ ਦਈਏ ਕਿ ਆਏ ਦਿਨ ਹੀ ਪੰਜਾਬ ਸਰਕਾਰ ਦੇ ਵੱਲੋਂ ਅਜਿਹੀਆਂ ਮੁਹਿੰਮ ਦੇ ਵਿੱਚ ਨਸ਼ਾ ਤਸਕਰਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਨੇ ਉਹ ਸੀਜ਼ ਕੀਤੀਆਂ ਜਾ ਰਹੀਆਂ ਨੇ ਤੇ ਉਹਨਾਂ ਦੇ ਮਕਾਨ ਢਾਏ ਜਾ ਰਹੇ ਨੇ, ਜਿਸ ਦੇ ਖਿਲਾਫ ਲੋਕਾਂ ਦਾ ਪ੍ਰਦਰਸ਼ਨ ਵੀ ਦੇਖਣ ਨੂੰ ਮਿਲ ਰਿਹਾ। ਪਰ ਸਰਕਾਰ ਜਿਹੜੀ ਹੈ ਉਹ ਕਹਿ ਰਹੀ ਹੈ ਕਿ ਅਸੀਂ ਜ਼ੀਰੋ ਟੋਲਰੈਂਸ ਜਿਹੜੀ ਸਾਡੀ ਨਸ਼ਾ ਵਿਰੁੱਧ ਹੈਗੀ ਆ। ਤੇ ਡੀਜੀਪੀ ਪੰਜਾਬ ਦੇ ਵੱਲੋਂ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਕਰਕੇ ਜ਼ਿਲ੍ਹਿਆਂ ਦੇ ਐਸਐਸਪੀ ਨੂੰ ਆਦੇਸ਼ ਜਾਰੀ ਕਰ ਦਿੱਤੇ ਗਏ ਨੇ ਕਿ ਆਉਂਦੀ ਮਈ ਤੱਕ ਤੁਸੀਂ ਆਪਣੇ ਜ਼ਿਲ੍ਹੇ ਦੇ ਵਿੱਚੋਂ ਨਸ਼ਾ ਜਿਹੜਾ ਹੈ ਖਤਮ ਕਰ ਦਿਓ। ਜੇਕਰ ਤੁਹਾਡੇ ਨਾਲ ਕੋਈ ਸੰਬੰਧਿਤ ਕੋਈ ਵਿਅਕਤੀ ਮਿਲਦਾ ਹੈ ਜਾਂ ਤੁਹਾਡੇ ਇਲਾਕੇ ਦੇ ਵਿੱਚ ਜਾਂ ਤੁਹਾਡੇ ਹਲਕੇ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਗਤੀਵਿਧੀ ਹੁੰਦੀ ਦਿਖਾਈ ਦਿੰਦੀ ਹੈ, ਤਾਂ ਤੁਹਾਡੇ ਉੱਤੇ ਸਿੱਧੀ ਜਿਹੜੀ ਹੈ ਕਾਰਵਾਈ ਜਿਹੜੀ ਕੀਤੀ ਜਾਏਗੀ। ਤਾਂ ਦੱਸ ਦਈਏ ਕਿ ਘਟਨਾ ਪਟਿਆਲਾ ਤੋਂ ਸਾਹਮਣੇ ਆ ਰਹੀ ਹੈ, ਬਾਬਾ ਦੀਪ ਸਿੰਘ ਕਲੋਨੀ ਦੇ, ਜਿੱਥੇ 123 ਗਜ਼ ਦੇ ਮਕਾਨ ਨੂੰ ਢਾਇਆ ਜਾ ਰਿਹਾ ਹੈ। ਇੱਕ ਵਿਅਕਤੀ ਦੇ ਉੱਪਰ ਕਮਰਸ਼ੀਅਲ ਤੌਰ ਤੇ ਨਸ਼ਾ ਵੇਚਣ ਦੇ ਆਰੋਪ ਲੱਗੇ ਨੇ। ਉਸ ਤੋਂ ਬਾਅਦ ਜਿਹੜੀ ਹੈ ਪ੍ਰਸ਼ਾਸਨ ਦਾ ਪੀਲਾ ਪੰਜਾ ਚੱਲਿਆ।
ਔਰ ਇਹ ਉਹਨਾਂ ਦੇ ਨਾਮ ਤੇ ਮਕਾਨ ਹੈ ਜੀ ਇਹ।
ਅੱਛਾ, ਕਿੰਨੇ ਦਾ, ਕਦੋਂ ਲਿੱਤਾ ਸੀ ਤੁਸੀਂ ਮਕਾਨ?
ਇਹ ਅਸੀਂ 2003 ਚ ਆਪਣੇ ਪਿੰਡੋਂ ਜ਼ਮੀਨ ਵੇਚੀ ਸੀ, 7 ਕਿੱਲੇ ਆਲਮਪੁਰ ਤੋਂ ਵੇਚ ਕੇ ਇੱਥੇ ਆਣ ਕੇ 6 ਦੇ ਵਿੱਚ ਅਸੀਂ ਇਹ ਮਕਾਨ ਬਣਾਇਆ ਜੀ।
ਤੇ ਕਿੰਨੇ ਦਾ ਖਰੀਦਿਆ ਸੀ ਤੁਸੀਂ ਇਹ ਮਕਾਨ?
ਇਹ ਮਕਾਨ ਅਸੀਂ ਉਦੋਂ 12 ਲੱਖ ਦੀ ਜਗ੍ਹਾ ਖਰੀਦੀ ਸੀ ਜੀ। 12 ਲੱਖ ਦੀ ਜਗ੍ਹਾ ਖਰੀਦ ਕੇ ਫਿਰ ਇੱਥੇ, ਹਾਂਜੀ, ਰਜਿਸਟਰੀ ਵਾਲੀ ਜਗ੍ਹਾ ਹੈ, ਇੰਤਕਾਲ ਵੀ ਇਹਦਾ ਹੈਗਾ ਹੈ, ਨਕਸ਼ੇ ਦੀ ਫੀਸ ਅਸੀਂ ਭਰੀ ਹੋਈ ਇਹਦੀ। 20 ਮੀਟਰ ਬਕਾਇਦਾ 2 ਮੀਟਰ ਲੱਗੇ ਹੋਏ ਨੇ, ਇੱਕ 6 ਦਾ ਲੱਗਾ, ਇੱਕ 17 ਚ ਲੱਗਾ ਆਪਣੇ ਮੀਟਰ ਜੀ। ਹਾਂਜੀ।
ਤੇ ਪੁਲਿਸ ਵੱਲੋਂ ਕੋਈ
ਪੁਲਿਸ ਵੱਲੋਂ ਸਾਨੂੰ ਕੋਈ ਨਹੀਂ ਕਿਹਾ ਗਿਆ, ਸਾਨੂੰ ਕਾਰਪੋਰੇਸ਼ਨ ਦੇ ਆਏ ਸਨ ਨੋਟਿਸ।
ਕੀ ਕਹਿੰਦੇ ਨੇ?
ਵੀ ਉਹ ਕਹਿੰਦੇ ਵੀ ਤੁਸੀਂ ਆਪਦੇ ਡਾਕੂਮੈਂਟ ਸਾਨੂੰ ਦਿਖਾਓ। ਅਸੀਂ ਆਪਣੀ ਰਜਿਸਟਰੀ ਜੋ ਮੇਰੇ ਪਾਵਰ ਅਟਾਰਨੀ ਵੀ ਸਾਰੇ ਕਾਗਜ਼ ਪੱਤਰ ਅਸੀਂ ਦੇ ਕੇ ਆਏ ਹਾਂ। ਅਸੀਂ ਨਕਸ਼ੇ ਦੀ ਫੀਸ ਭਰੀ ਹੋਈ ਹੈ।
ਤੁਹਾਡੇ ਬੇਟੇ ਦਾ ਕੀ ਨਾਮ ਹੈ?
ਉਹਦਾ ਗੁਰਤੇਜ ਸਿੰਘ ਨਾਮ ਹੈ ਜੀ ਉਹਦਾ। ਉਹ 2 ਸਾਲ ਨਕਸ਼ੇ, 2 ਸਾਲ ਪੁਰਾਣਾ ਕੇਸ ਸੀ ਉਹਦੇ ਤੇ ਜੀ।
ਕਾਹਦਾ?
2.5 ਗ੍ਰਾਮ ਉਹਦੇ ਚਿੱਟਾ ਫੜਿਆ ਸੀ, ਉਹ ਵੀ ਮੁੰਡਿਆਂ ਦੇ ਨਾਲ ਸੀ, ਪੰਜ ਮੁੰਡੇ ਸਨ, ਪੰਜਾਂ ਦੇ ਪਰਚਾ ਪਾਇਆ ਸੀ। ਦੂਜੀ ਵਾਰੀ ਮੁੰਡਾ ਸਾਡਾ ਘਰ ਬਿਮਾਰ ਸੀ, 3 ਮਹੀਨੇ ਦੇ ਵਿਆਹ ਨੂੰ ਹੋਏ ਸਨ, ਦਵਾਈ ਲੈਣ ਗਿਆ, ਇਹਨਾਂ ਨੇ ਸਾਡੇ ਪੁਲਿਸ ਤੋਂ ਨਜਾਇਜ਼ ਚੱਕ ਕੇ ਪਰਚਾ ਪਾਇਆ ਉੱਤੇ। ਅਸੀਂ ਥਾਣੇ ਗਏ ਵੀ ਆ ਬਕਾਇਦਾ। ਜਦੋਂ ਅਸੀਂ ਇਹ ਮਕਾਨ ਬਣਾਇਆ ਹੈ, ਹਰਿੰਦਰ ਕੋਹਲੀ ਸਾਹਿਬ ਨੂੰ ਸਾਰਾ ਪਤਾ ਹੈ, ਪੈਸੇ ਦੇ ਕੇ ਉਹਨਾਂ ਨੇ ਸਾਡਾ ਮਕਾਨ ਬਣਾਇਆ 2017 ਚ, ਇਹਦੀ ਰਿਪੇਅਰ ਕੀਤੀ ਅਸੀਂ।
ਤੁਸੀਂ ਉਹਨਾਂ ਨਾਲ ਕੋਈ ਗੱਲਬਾਤ ਕੀਤੀ?
ਅਸੀਂ ਉਹਨਾਂ ਨਾਲ ਕੋਹਲੀ ਸਾਹਿਬ ਕੋਲ ਗਏ ਸੀ, ਉਹਨਾਂ ਸਾਡੀ ਕੋਈ ਗੱਲ ਨਹੀਂ ਸੁਣੀ।
ਜਦੋਂ ਤੁਹਾਨੂੰ ਨੋਟਿਸ ਆਇਆ, ਉਦੋਂ ਤੁਸੀਂ ਕਾਗਜ਼ ਵਗੈਰਾ ਦਿਖਾਏ ਆਪਣੇ?
ਸਾਰਾ ਕੁਝ ਦਿਖਾ ਕੇ ਆਏ, ਸਾਰੇ ਨੋਟਿਸ ਜਦੋਂ ਕਾਰਪੋਰੇਸ਼ਨ ਚ।
ਇਹ ਜਿਹੜਾ ਮਕਾਨ ਹੈ, ਇਲੀਗਲ ਤਾਂ ਨਹੀਂ ਬਣਿਆ ਹੋਇਆ?
ਹਾਂਜੀ। ਨਹੀਂ, ਇਲੀਗਲ ਨਹੀਂ ਬਣਿਆ, ਲੀਗਲ ਬਣਿਆ ਹੋਇਆ, ਸਾਰੇ ਕਾਗਜ਼ ਪੱਤਰ ਸਾਡੇ ਕੋਲ ਨੇ।
ਪ੍ਰਾਪਰਟੀ ਕਿਹਦੇ ਨਾਮ?
ਪ੍ਰਾਪਰਟੀ ਮੇਰੀ ਮਾਤਾ ਦੇ ਨਾਮ ਤੇ, ਬਲਵਿੰਦਰ ਕੌਰ ਦੇ ਨਾਮ ਤੇ ਹੈ ਜੀ।
ਪੈਸਾ ਕਿਹਦਾ ਲੱਗਿਆ ਜੀ?
ਇਹ ਮਾਤਾ ਦਾ ਪੈਸਾ ਲੱਗਾ ਜੀ, ਜ਼ਮੀਨ ਦਾ ਪੈਸਾ ਲੱਗਿਆ ਹੋਇਆ ਸਾਡੀ ਦਾ।
ਤੁਹਾਡੀ ਕਿਤਨੀ ਜ਼ਮੀਨ ਵੇਚੀ?
ਜੋ ਜ਼ਮੀਨ ਵੇਚੀ ਸੀ। ਜ਼ਮੀਨ 7 ਕਿੱਲੇ ਜ਼ਮੀਨ ਵੇਚੀ ਆਲਮਪੁਰ ਪਿੰਡ ਤੋਂ ਜੀ ਅਸੀਂ।
ਕਿਤਨਾ ਲੱਗਿਆ ਸੀ ਤੇ
ਇਹਦੇ ਤੇ ਘੱਟ ਤੋਂ ਘੱਟ ਸਾਡਾ ਉਦੋਂ 17 18 ਲੱਖ ਰੁਪਏ ਲੱਗਾ ਜੀ 6 ਦੇ ਵਿੱਚ।
ਪ੍ਰਸ਼ਾਸਨ ਵੱਲੋਂ ਤੁਹਾਨੂੰ ਕੀ ਕਿਹਾ ਗਿਆ?
ਪ੍ਰਸ਼ਾਸਨ ਵੱਲੋਂ ਸਾਨੂੰ ਇਹੀ ਕਿਹਾ ਸੀ ਵੀ ਸਾਡੇ ਆਪਦੇ ਡਾਕੂਮੈਂਟ ਤੁਸੀਂ ਦਿਖਾਓ ਕਾਰਪੋਰੇਸ਼ਨ 'ਚ। ਅਸੀਂ ਆਪਣੇ ਸਾਰੇ ਡਾਕੂਮੈਂਟ ਕਾਰਪੋਰੇਸ਼ਨ ਨੂੰ ਦਿਖਾ ਕੇ ਆਏ ਹਾਂ।
ਦਿਖਾਉਣ ਤੋਂ ਬਾਅਦ ਕੀ ਕਿਹਾ ਗਿਆ?
ਦਿਖਾਉਣ ਤੋਂ ਬਾਅਦ ਸਾਨੂੰ ਕੋਈ ਨੋਟਿਸ ਨਹੀਂ ਕੱਢਿਆ, ਉਹਨਾਂ ਸਾਨੂੰ ਕੁਝ ਨਹੀਂ ਕਿਹਾ। ਬਕਾਇਦਾ ਸਿੱਧਾ ਸਾਡੇ ਕੋਲ ਆ ਗਏ ਨੇ, ਹੁਣ ਕਹਿੰਦੇ ਜੀ ਤੁਹਾਡਾ ਮਕਾਨ ਤੋੜਾਂਗੇ। ਜੇ ਅਸੀਂ ਪੁੱਛ ਰਹੇ ਸਾਡਾ ਕਿਸ ਬਹੇ ਤੇ ਮਕਾਨ ਤੋੜ ਰਹੇ ਹੋ ਤੁਸੀਂ? ਜੇ ਤਾਂ ਅਸੀਂ ਕਹੋ ਵੀ ਗਲਤ ਕੰਮ ਕਰਕੇ ਮਕਾਨ ਬਣਾਇਆ ਹੈ ਤਾਂ ਤੋੜ ਦਿਓ। ਸਾਡੀ ਮਿਹਨਤ ਦੇ ਪੈਸੇ ਲੱਗੇ ਹੋਏ ਨੇ। ਸਾਡੀ ਗੁਹਾਰ ਇਹੀ ਹੈ ਵੀ ਸਾਡੇ ਤੋਂ ਆਪਦਾ ਜੋ ਇਹਨਾਂ ਦੀ ਬਣਦੀ ਹੈ ਕਾਰਪੋਰੇਸ਼ਨ ਦੀ ਫੀਸ, ਨਕਸ਼ਾ ਫੀਸ ਜਾਂ ਅਸੀਂ ਭਰਨ ਨੂੰ ਤਿਆਰ ਹਾਂ। ਜਦ ਕਿ ਜਦੋਂ ਇਹ ਮਕਾਨ ਬਣਿਆ 2006 ਚ, ਇਸ ਏਰੀਏ 'ਚ ਨਵਾਂ ਨਵਾਂ ਕਾਰਪੋਰੇਸ਼ਨ ਆਇਆ ਸੀ, ਸਾਡੇ ਏਰੀਏ 'ਚ ਸਰਪੰਚ ਹੁੰਦਾ ਸੀ ਉਸ ਟਾਈਮ, ਸਰਪੰਚ ਦੇ ਟਾਈਮ ਤੇ ਮਕਾਨ ਬਣਿਆ ਹੋਇਆ ਸਾਡਾ ਇਹ। ਨਾ ਕੋਈ ਇੱਥੋਂ ਸਾਡੇ ਮੁਹੱਲੇ 'ਚ ਕੋਈ ਵੀ ਕਮਰਸ਼ੀਅਲ ਨਕਸ਼ਾ ਪਾਸ ਨਹੀਂ ਹੋ ਰਿਹਾ। ਸਾਡਾ ਰਜਿਸਟਰੀ ਵਾਲਾ ਮਕਾਨ ਹੈ, ਇੰਤਕਾਲ ਸਾਰਾ ਕੁਝ ਸਾਡੇ ਕੋਲ ਹੈ।
ਬਿਲਡਿੰਗ ਉਹਨਾਂ ਦੀ ਹੈ, ਉਹ ਮਾਤਾ ਜੀ ਦੀ।
ਤੇ ਕੀ ਹੈ ਹੁਣ ਪ੍ਰਸ਼ਾਸਨ ਵੱਲੋਂ ਇਹਨੂੰ ਤੋੜਨ ਦੀ ਉਹ ਕੀਤੀ ਗਈ ਹੈ, ਕੀ ਕਿੱਦਾਂ ਦੇਖਦੇ ਹੋ?
ਉਹ ਬੱਚੇ ਤੋੜਨੀ ਨਹੀਂ ਚਾਹੀਦੀ, ਕਿਉਂਕਿ ਬਹੁਤ ਸ਼ਰੀਫ ਬੰਦੇ ਹੈਗੇ ਨੇ, ਅੱਛੇ ਬੰਦੇ ਨੇ, ਕੋਈ ਉਹ ਨਹੀਂ ਹੈ। ਸਾਨੂੰ ਵੀ ਇੱਥੇ 30 ਸਾਲ ਹੋ ਗਏ ਰਹਿੰਦੇ ਆ।
ਇਹਨਾਂ ਦੇ ਕਿੰਨੇ ਮੁੰਡੇ ਹੈਗੇ ਆ?
ਇਹਨਾਂ ਦੇ ਦੋ ਮੁੰਡੇ ਆ।
ਸਾਰੇ ਨਸ਼ੇ ਦੇ ਮਾਮਲੇ 'ਚ ਹੈਗੇ ਆ?
ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਨਹੀਂ ਨਹੀਂ, ਮੁੰਡਾ ਇੱਕੋ ਹੀ ਅੰਦਰ।
ਮੁੰਡਾ ਤੇ ਇੱਕ ਹੈ, ਉਹ ਪੁੱਛਿਆ ਕਿੰਨੇ ਮੁੰਡੇ? ਦੋ ਭਰਾ ਨੇ। ਹਾਂਜੀ।
ਮਾਤਾ ਜੀ, ਕੀ ਨਾਮ ਹੈ?
ਦਵਿੰਦਰ ਕੌਰ ਹੈ ਜੀ।
ਇਹ ਬਿਲਡਿੰਗ ਕਿਹਦੀ ਹੈ?
ਇਹ ਬਲਵਿੰਦਰ ਕੌਰ ਦੇ ਨਾਮ ਤੇ ਹੈ ਜੀ।
ਇਹ ਮਾਮਲਾ ਕੀ ਹੈ ਇਹ ਵਾਲਾ?
ਮਾਮਲਾ ਜੀ ਬਸ ਐ ਮਾੜਾ ਹੀ ਹੋ ਗਿਆ, ਬੱਚਾ ਬੇਟਾ ਫੜਿਆ ਹੋਇਆ 10 ਮਹੀਨੇ ਹੋ ਗਏ ਨੇ ਜੀ, ਉਸ ਤੋਂ ਹੀ ਬਸ ਇਹਨਾਂ ਨੇ ਕਰਤਾ ਵੀ ਨਜਾਇਜ਼ ਬਣਾਇਆ, ਨਜਾਇਜ਼।
ਕਿੰਨੇ ਪਰਚੇ ਹੈ ਮੁੰਡੇ ਦੇ ਉੱਤੇ ਤੁਹਾਡੇ?
ਇੱਕ ਪਹਿਲਾਂ ਪਿਆ ਸੀ, ਹੁਣ ਦੂਜਾ ਪਿਆ ਜੀ। ਉਹ ਘਰੋਂ ਜ਼ਹਿਰ ਨਹੀਂ ਜੀ, ਉਹਨਾਂ ਕੈਪਸੂਲ ਪਾ ਦਿੱਤੀ, ਦਵਾਈ ਲੈਣ ਗਿਆ ਸੀ ਜ਼ਹਿਰ ਪੀੜ ਦੀ, ਉਹ ਪੀੜ ਦੀ ਦਵਾਈ ਸੀਗੀ, ਉਹ ਇਹਨਾਂ ਨੇ ਨਸ਼ੇ ਕੈਪਸੂਲ ਕਰ ਦਿੱਤੇ ਨੇ।
ਚਿੱਟੇ ਦਾ? ਚਿੱਟੇ ਦਾ?
ਮਕਾਨ ਨਸ਼ੇ ਤੋਂ ਨਹੀਂ ਬਣਿਆ ਜੀ।
ਨਹੀਂ, ਨਸ਼ੇ ਤੋਂ ਮਕਾਨ ਨਹੀਂ ਬਣਿਆ ਹੈਗਾ। 2006 ਦਾ ਮਕਾਨ ਬਣਿਆ ਜੀ, ਬਿਲਕੁਲ ਨਸ਼ੇ ਤੋਂ ਨਹੀਂ ਬਣਿਆ ਹੈਗਾ। ਨਜਾਇਜ਼ ਕੀਤੀ ਜਾ ਰਹੀ ਹੈ ਸਾਡੇ ਨਾਲ, ਤਾਂ ਹੀ ਨਜਾਇਜ਼ ਕੀਤੀ ਜਾ ਰਹੀ ਹੈ।
ਪ੍ਰਸ਼ਾਸਨ ਕਹਿੰਦਾ ਹੈ ਡਰੱਗਸ ਮਨੀ ਨਾਲ ਬਣਿਆ ਪਿਆ ਸਾਰੀ।
ਬਿਲਕੁਲ ਨਹੀਂ ਬਣਿਆ ਡਰੱਗਸ ਮਨੀ ਨਾਲ। 2006 ਦੇ ਸਾਡੇ ਕੋਲ ਬਿੱਲ ਵੀ ਹੈਗੇ ਨੇ ਜੀ, ਸਾਡੇ ਕੋਲ ਸਾਰੇ ਪ੍ਰੂਫ ਨੇ ਸਾਡੇ ਕੋਲ।
ਮੁੰਡੇ ਨੂੰ ਕਦ ਪਰਚਾ ਦਿੱਤਾ?
ਛੋਟਾ ਛੋਟੇ ਛੋਟੇ ਬੱਚੇ ਹਨ ਜੀ। ਜਦੋਂ
ਪਰਚਾ ਦਿੱਤਾ ਸੀ ਮੁੰਡੇ ਨੂੰ?
ਮੁੰਡੇ ਨੂੰ ਤਾਂ ਕਿ 10 ਸਾਲ 10 ਮਹੀਨੇ ਹੋ ਗਏ ਨੇ ਜੀ ਬੇਟੇ ਨੂੰ।
ਜੇਲ੍ਹ ਵਿੱਚ ਹੈ ਹੁਣ ਉਹ?
ਹਾਂਜੀ, ਜੇਲ੍ਹ 'ਚ।
ਹੁਣ ਕਿੱਦਾਂ ਦੀ ਪ੍ਰਸ਼ਾਸਨ ਨੂੰ ਮੰਗ ਕਰਦੇ ਹੋ, ਕਿੱਦਾਂ ਦੀ?
ਅਸੀਂ ਮੰਗ ਇਹੀ ਕਰਨੀ, ਮੇਰਾ ਘਰ ਨਾ ਢਾਇਆ ਜਾਏ ਬਸ। ਅਸੀਂ ਮਿਹਨਤ ਨਾਲ ਬਣਾਏ ਆ ਜੀ, ਤਾਂ ਹੀ ਕਿ ਅਸੀਂ
ਬਾਬਾ ਦੀਪ ਸਿੰਘ ਨਗਰ ਹੈ, ਇਹਦੇ ਚੋਂ ਮਿਊਨਿਸਪਲ ਕਾਰਪੋਰੇਸ਼ਨ ਨੇ ਇੱਥੇ ਅਕੋਰਡਿੰਗ ਟੂ ਲਾਅ
ਆਈਡੀ ਨੀਚੇ ਕਰ ਲਓ।
ਇਹ ਬਾਬਾ ਦੀਪ ਸਿੰਘ ਨਗਰ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਨੇ ਪਹਿਲਾਂ ਇਹਨਾਂ ਨੂੰ ਨੋਟਿਸ ਦਿੱਤੇ, ਫਿਰ ਪ੍ਰੋਪਰ ਜਸਪਾ ਇੱਥੇ ਚਿਪਕਾਇਆ ਗਿਆ, ਇਹਨਾਂ ਨੂੰ ਟਾਈਮ ਦਿੱਤਾ ਗਿਆ ਕਿ ਆਪਣਾ ਕਲੀਅਰ ਕਰੋ ਵੀ ਤੁਹਾਡੇ ਕੋਲ ਪਰਮਿਸ਼ਨਸ ਹੈ ਕੀ ਨਹੀਂ। ਔਰ ਨਾਲ ਦੀ ਨਾਲ ਜਿਹੜਾ ਇਹ ਬੰਦਾ ਹੈ, ਇਹਦੇ ਤੇ FIRs ਵੀ ਦਰਜ ਨੇ NDPS ਦੀਆਂ। ਤੇ ਜਦੋਂ ਫਿਰ ਮਿਊਨਿਸਪਲ ਕਾਰਪੋਰੇਸ਼ਨ ਨੇ ਆਪਣਾ ਸਾਰਾ ਪ੍ਰੋਸੀਜਰ ਫੋਲੋ ਕਰ ਲਿਆ, ਫਿਰ ਡਿਸਟ੍ਰਿਕਟ ਮੈਜਿਸਟ੍ਰੇਟ ਵੱਲੋਂ ਸਾਨੂੰ ਆਰਡਰ ਆਏ ਕਿ ਇਹਨਾਂ ਨੂੰ ਲਾਅ ਐਂਡ ਆਰਡਰ ਵਾਸਤੇ ਫੋਰਸ ਦਿੱਤੀ ਜਾਵੇ, ਤਾਂ ਪ੍ਰੋਪਰ ਅਸੀਂ ਅਕੋਰਡਿੰਗ ਟੂ ਲਾਅ ਦਿੱਤੀ ਜਾ ਰਹੀ ਹੈ। ਔਰ ਮੈਂ ਬਾਕੀਆਂ ਨੂੰ ਇੱਕ ਹੋਰ ਇਹਦਾ ਦੱਸਣਾ ਚਾਹਨਾ ਕਿ ਜੋ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਛੇੜੀ ਗਈ ਹੈ, ਉਹਦੇ ਤਹਿਤ ਇਹ ਕਲੀਅਰ ਹੈ ਵੀ ਜਿਹੜਾ ਵੀ ਪੰਜਾਬ ਦੇ ਵਿੱਚ ਡਰੱਗਸ ਨੂੰ ਲੈ ਕੇ ਇਨਵੋਲਵ ਹੋਊਗਾ ਜਾਂ ਡਰੱਗ ਮਨੀ ਦੇ ਨਾਲ ਕੋਈ ਚੀਜ਼ ਕਰੂਗਾ ਜਾਂ ਲੋਕਾਂ ਦੇ ਬੱਚਿਆਂ ਦੇ ਮੂੰਹ 'ਚ ਇਹ ਜ਼ਹਿਰ ਪਾਏਗਾ, ਉਹਦੇ ਖਿਲਾਫ ਸਖਤ ਤੋਂ ਸਖਤ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਕਿੰਨੇ ਪਰਚੇ ਆਏ ਇਹਦੇ ਉੱਤੇ?
ਇਹ ਤਾਂ ਦੋ ਤਿੰਨ FIR ਨੇ।
ਨਾਮ ਵਗੈਰਾ ਦੱਸ ਦਿਓ।
ਨਾਮ ਤੁਹਾਨੂੰ ਸਾਰੀ ਡਿਟੇਲਸ ਹੁਣੇ ਜਿਹੜੀ ਹੈ ਕਾਰਪੋਰੇਸ਼ਨ ਵਾਲਿਆਂ ਨੂੰ ਬਾਕੀ ਡਿਊਟੀ ਬਸ ਕਲੀਅਰ ਕਰ ਦਿੱਤੀ ਜਾਣਗੇ।
ਲੇਕਿਨ ਇਹਨਾਂ ਦੇ ਪਰਿਵਾਰ ਇੱਥੇ ਮੌਕੇ ਤੇ ਕਹਿ ਰਿਹਾ ਕਿ ਉਹਨਾਂ ਕੋਲ ਰਜਿਸਟਰੀ ਹੈ, ਰਜਿਸਟਰੀ ਵਾਲਾ ਘਰ ਹੈ।
ਸਰ, ਇਹਦੇ ਬਾਰੇ ਮਿਊਨਿਸਪਲ ਕਾਰਪੋਰੇਸ਼ਨ ਕਲੀਅਰ ਦੱਸੂ ਵੀ ਜਿਹੜਾ ਇਹਨਾਂ ਨੂੰ ਨੋਟਿਸ ਦਿੱਤਾ। ਸਰ, ਇੱਕ ਸੀਨੀਅਰ ਕਾਰਪੋਰੇਸ਼ਨ ਨੂੰ ਵੀ ਇੱਕ IAS officer head ਕਰਦਾ ਹੈ ਔਰ ਡੀਸੀ ਵੀ ਇੱਕ IAS officer. ਸਾਰਿਆਂ ਨੇ ਦੇਖ ਕੇ ਪਰਿਵਾਰ ਨੇ ਜੇ ਆਪਣਾ ਪੱਖ ਰੱਖਣਾ ਸੀ ਰੱਖਦੇ ਉੱਤੇ, ਤਾਂ ਪਰਿਵਾਰ ਨੇ ਜੋ ਹਾਲ ਤੱਕ ਮੈਨੂੰ ਪਤਾ ਲੱਗਾ ਸ਼ਾਇਦ ਕੋਈ ਫੀਸ ਭਰੀ ਹੈ ਜਾਂ ਹੋਰ ਭਰਿਆ। ਇਹਨਾਂ ਕੋਲ ਪ੍ਰੋਪਰ ਜਿਹੜਾ ਕਮਰਸ਼ੀਅਲ ਦਾ ਹੋਰ ਨਕਸ਼ੇ ਨਹੀਂ ਹੈਗੇ, ਉਹ ਵੈਰੀਫਾਈ ਕਰਨ ਤੋਂ ਬਾਅਦ ਹੀ ਐਡਰੈਸ ਆਰਡਰਸ ਆਏ ਨੇ ਨਾ ਜੀ।
ਇਹ ਹੁਣ ਪ੍ਰੋਪਰ ਕਰਨਾ ਹੈ?
ਸਰ, ਐਸ ਪਰ ਇਹ ਸਰ ਉਹ ਦੱਸਣਗੇ, ਅਸੀਂ ਤਾਂ ਇੱਥੇ ਆਏ ਹਾਂ ਸਰ ਲਾਅ ਐਂਡ ਆਰਡਰ ਉਹਨਾਂ ਨੂੰ ਪ੍ਰੋਟੈਕਟ ਕਰਨ ਨੂੰ। ਇਹਦੇ ਬਾਰੇ ਤੁਹਾਨੂੰ ਕਾਰਪੋਰੇਸ਼ਨ ਜਾਂ ਡਿਸਟ੍ਰਿਕਟ ਮੈਜਿਸਟ੍ਰੇਟ ਜ਼ਿਆਦਾ ਬੈਟਰ ਦੱਸ ਪਾਉਣਗੇ ਜੀ।